ਗਰਮੀ ਬੜੀ ਆ ਤੇ ਲੋ ਵੱਜਦੀ ਸੜੀ।
ਹੂੰ।
ਪਾਣੀ ਪੀਣਾ?
ਹੈ ਬੜੀ। ਨਹੀਂ, ਪਾਣੀ ਰਹਿਣ ਦੇ ਤੇ ਚਾਹ ਬਣਾ ਲਾ, ਰੋਟੀਆਂ ਦੋ ਨਾਲ ਲਾ ਲਾ, ਭੁੱਖ ਲੱਗੀ ਮੈਨੂੰ ਬਹੁਤ ਜ਼ਿਆਦਾ।
ਉੱਥੇ ਤੇ ਬੜਾ ਆਂਦੇ ਸੀ ਬਲਜਿੰਦਰ ਨੂੰ ਵੀ ਮੈਨੂੰ ਭੁੱਖ ਨਹੀਂ ਹੈਗੀ, ਤੇ ਹੁਣ ਤੁਹਾਨੂੰ ਭੁੱਖ ਲੱਗ ਹੀ ਗਈ ਆ।
ਹਾਂ। ਉੱਥੇ ਕੀ ਕਰਦਾ ਫਿਰ, ਉਹਨੇ ਗੱਲਾਂ ਹੀ ਸਹੁਰੇ ਦੇ ਇੰਨੇ ਕੀਤੀਆਂ। ਰੋਟੀ ਸੁੱਜਣ ਦੀ ਇੱਥੇ? ਤੂੰ ਆਪ ਸਿਆਣੀ ਆਂ।
ਸਹੁਰੇ ਨੇ ਤੇ ਜਿਹੜੀਆਂ ਕੀਤੀਆਂ ਕੀਤੀਆਂ, ਬਲਜਿੰਦਰ ਨੇ ਕਿਹੜੀਆਂ ਘੱਟ ਕੀਤੀਆਂ? ਬਲਜਿੰਦਰ ਨੇ ਤੇ ਬੇਇੱਜ਼ਤੀ ਕਰਨ ਵੱਲੋਂ ਕੋਈ ਫਰਕ ਨਹੀਂ ਛੱਡਿਆ ਮੇਰਾ।
ਕੀਤੀ।
ਤੁਸੀਂ ਹਰ ਬੰਨੇ ਮੈਨੂੰ ਗਲਤ ਆਂਦੇ ਹੀ ਹੋ।
ਹੂੰ। ਹੂੰ।
ਇਹ ਦੋਵੇਂ ਭੈਣਾਂ ਹੀ ਇੱਕੋ ਜੀਆਂ ਵਾ ਤੇ ਤੀਜੀ ਉਹ ਮੇਰੀ ਭਰਜਾਈ। ਮੇਰੇ ਨਾਲ ਤੇ ਉਹ ਗੱਲ ਹੀ ਓ ਵੀ ਮੈਂ ਉਧਰੋਂ ਵੀ ਉਦਣ ਭੁੱਖੀ ਆਈ ਤੇ ਇਧਰੋਂ ਵੀ ਭੁੱਖੀ ਆਈ।
ਹੂੰ।
ਰੋਟੀ ਦੀ ਗੱਲ ਨਹੀਂ ਹੁੰਦੀ, ਬੰਦਾ ਰੋਟੀ ਦਾ ਭੁੱਖਾ ਨਹੀਂ ਹੁੰਦਾ, ਪਿਆਰ ਦਾ ਭੁੱਖਾ ਹੁੰਦਾ ਵਾ।
ਉਹ ਚੱਲ ਛੱਡ ਪਰੇ ਹੁਣ, ਤੂੰ ਵੀ ਨਾ ਬਲਜਿੰਦਰ ਨੂੰ ਬੁਰਾ ਭਲਾ ਆਖੀ ਜਾ, ਇਹ ਵੀ ਸਾਡੀ ਕੁੜੀ ਆ।
ਕੁੜੀ ਤੇ ਹੈ ਹੀ ਆ, ਪਰ ਕੁੜੀ ਨੇ ਜਿਹੜੀ ਘਰ ਗਿਆ ਮੇਰੀ ਕੀਤੀ ਨਾ, ਉਹਨੇ ਤੇ ਆਪਣੇ ਪ੍ਰਾਹੁਣੇ ਦੇ ਸਾਹਮਣੇ ਵੀ ਗੱਲਾਂ ਬਾਤਾਂ ਕਰਤੀਆਂ ਤੇ ਮਗਰੋਂ ਤੜੀ ਪ੍ਰਾਹੁਣਾ ਕਹਿੰਦਾ ਰਿਹਾ ਵਾ ਵੀ ਰੋਟੀ ਬਣਾਓ, ਰੋਟੀ ਬਣਾਓ, ਪਰ ਉਹਦੀ ਸਿਹਤ ਤੇ ਕੋਈ ਅਸਰ ਨਹੀਂ ਹੋਇਆ।
ਹੂੰ। ਹੂੰ। ਉਹ ਇਹਨੂੰ ਗੁੱਸਾ ਸੀ ਨਾ ਤੇ ਸਹੁਰੇ ਨੇ ਆ ਕੇ ਬੇਇੱਜ਼ਤੀ ਜੀ ਕਰਤੀ ਸਾਡੇ ਸਾਹਮਣੇ, ਉਹਨੂੰ ਸਹੀ ਨੀ ਲੱਗਾ, ਇਹ ਕਰਕੇ ਉਹ ਗਰਮ ਹੋ ਗਈ।
ਗੁੱਸਾ ਹੋਊਗਾ ਤੇ ਉਹਦੇ ਉਹਨੂੰ ਆਪਣੇ ਸਹੁਰੇ ਨਾਲ ਹੋਊਗਾ, ਸਾਡੇ ਨਾਲ ਕਾਹਦਾ ਗੁੱਸਾ ਸੀਗਾ?
ਹੂੰ।
ਅਸੀਂ ਤਾਂ ਉਹਨੂੰ ਮਿਲਣ ਗਿਲਣ ਨਹੀਂ ਗਏ ਸੀਗੇ। ਆਪਣੇ ਭੈਣ ਭਰਾ ਦੀ ਕੌਣ ਬੇਇੱਜ਼ਤੀ ਕਰਦਾ ਵਾ? ਤੇ ਨਾਲੇ ਉਹ ਵੀ ਉਹਦੇ ਸਹੁਰੇ ਦੇ ਸਾਹਮਣੇ ਹੀ। ਅਗਲਾ ਮੈਨੂੰ ਕਹਿੰਦਾ ਸੀ ਜਦੋਂ ਮੈਂ ਬਾਹਰ ਆਈ ਹਾਂ, ਆਂਦਾ ਪੁੱਤ ਇੰਨੇ ਨਹੀਂ ਮੰਨਣੀ ਕਿਸੇ ਦੀ ਵੀ, ਤੁਸੀਂ ਸਮਝਾਓ ਚਾਹੇ ਨਾ ਸਮਝਾਓ। ਤਈਆਂ ਕੰਧ ਨਾਲ ਟੱਕਰਾਂ ਮਾਰ ਲੀਆਂ, ਤਈਆਂ ਇਹਦੇ ਨਾਲ ਮਾਰ ਲੀਆਂ, ਤੇ ਉੱਥੇ ਸਾਡੇ ਲੜ ਚ ਕੀ ਲਿਆ ਭਲਾ? ਇਹਦਾ ਕਿੱਦਾਂ ਸਰ ਜੂਗਾ ਆਪਣੇ ਭੈਣ ਭਰਾ ਨੂੰ ਮਿਲੇ ਤੋਂ ਬਿਨਾਂ? ਕੱਲਾ ਕਦੀ ਕੋਈ ਵੱਡਾ ਹੋਇਆ ਵਾ? ਇੱਕ ਉਹ ਵਾ, ਉਹਨੂੰ ਹੁਣ ਹੋ ਗਿਆ ਨਾ, ਡੀਕਦੀ ਆ ਨਾ ਹੁਣ ਪਿਉਣ ਮੇਰੇ ਭਰਾ ਭਰਜਾਈ। ਕੀ ਕੁਛ ਨੀ ਉਹ ਕਰਕੇ ਗਈ।
ਜੱਸ ਦਾ ਸਾਰਿਆਂ ਨੂੰ ਪਤਾ ਵਾ ਕਿ ਗਰਮ ਆ ਸੁਭਾਅ ਦਾ, ਤੇ ਤੇਰੇ ਨਾਲ ਉਹਦੀ ਬਣਦੀ ਵੀ ਘੱਟ ਵਾ, ਪਰ ਬਲ- ਬਲਜਿੰਦਰ ਨੇ ਤਾਂ ਹੱਦ ਹੀ ਕਰਤੀ ਅੱਜ।
ਅੱਜ ਹੱਦ ਜਈ ਹੱਦ।
ਹੂੰ।
ਜਿਹੜੀ ਮੈਨੂੰ ਸ਼ਰਮ ਮਹਿਸੂਸ ਹੋਈ ਨਾ, ਤੁਹਾਡੇ ਨਾਲ ਤਾਂ ਫਿਰ ਵੀ ਮਾੜਾ ਮੋਟਾ ਪਿਆਰ ਨਾਲ ਕੋਈ ਹੋਊਗੀ, ਪਰ ਮੇਰੇ ਪੱਲੇ ਉਹਨੇ ਕੱਖ ਨਹੀਂ ਛੱਡਿਆ। ਤੇ ਹੁਣ ਇਹ ਵੀ ਗਈ ਮੇਰੇ ਕੋਲ, ਮੇਰੇ ਤੋਂ ਆਸ ਨਾ ਰੱਖਿਓ ਵੀ ਇਹ ਇਹਦੇ ਕੋਲ ਵੀ ਜਾਊਗੀ, ਠੀਕ ਆ? ਤੁਸੀਂ ਜਾਣਾ ਹੋਊ ਸੱਤ ਵਾਰੀ ਜਾਇਓ, ਪਰ ਮੈਨੂੰ ਨਾ ਕਿਉਂ ਜਾਣ ਵੱਲੋਂ। ਤੇ ਮੈਂ ਲਾ ਦਾਂ ਦੋ ਰੋਟੀਆਂ ਤੁਹਾਨੂੰ।
ਉਹ ਚੱਲ ਆ ਰੋਟੀਆਂ ਦੋ। ਗੱਲ ਤੇ ਇਹਦੀ ਵੀ ਠੀਕ ਵਾ, ਉਹਨੇ ਹੱਦ ਹੀ ਕਰਤੀ ਮੈਂ ਨਾਲ ਕੱਲ। ਏਦਾਂ ਨਹੀਂ ਕਰਨਾ ਚਾਹੀਦਾ ਅੱਜ ਨੂੰ, ਬਹੁਤੀ ਗੱਲ ਜ਼ਿਆਦਾ ਹੀ ਪੈਂਦੀ ਆ। ਤਾਂ ਸਮਝਾਵੇ ਕਿਹਨੂੰ? ਇੱਕ ਦੂਜੇ ਤੋਂ ਵੱਧ ਵਾ ਸਾਰੀਆਂ ਤੇ ਝੱਲਦੀ ਕੋਈ ਨਹੀਂ ਇੱਕ ਦੂਜੇ ਦੀ ਹੈਗੀ। ਬੰਦਾ ਵਿਚਕਾਰ ਹੀ ਫਸ ਜਾਂਦਾ ਇੱਥੇ, ਨਾ ਉਹਦੀ ਗੱਲ ਕਰਨ ਜੋਗਾ ਨਾ ਉਹਦੀ ਕਰਨ ਜੋਗਾ।
ਕਿਹੜੇ ਵੇਲੇ ਦੇ ਵੇਖ ਲਾ ਆਏ ਆ, ਪਹਿਲਾਂ ਪੱਠੇ ਲਿਆਂਦੇ ਆ, ਹੁਣ ਗੋਹਾ ਡਏ ਆ। ਕਿਤੇ ਹੈ ਵਾ ਪਾਣੀ ਦਾ ਫਿਕਰ ਫੁਕਰ ਵੀ ਕੋਈ ਆਇਆ ਬਾਹਰੋਂ ਤੇ ਕਿਸੇ ਨੂੰ ਪਾਣੀ ਦਾ ਹੀ ਘੁੱਟ ਫੜਾ ਦਈਏ ਚਾਹੇ ਲਿਆ ਦਈਏ। ਐਡਾ ਕੀ ਆਪ ਵੀ ਕਿਤੇ ਵੇਖਣਾ ਹੀ ਨਹੀਂ ਵੇਲੀ ਵੱਲ ਆ ਕੇ।
ਕੀ ਐਵੇਂ ਇੰਨਾ ਰਿੱਝਦੀ ਰਹਿੰਦੀ ਆ? ਜੋ ਉਹਨਾਂ ਨੇ ਇਹ- ਇਹੋ ਕੋਈ ਕਰਨਾ ਵਾ, ਉਹਨਾਂ ਨੇ ਤੁਹਾਨੂੰ ਪਾਣੀ ਧਾਣੀ ਫੜਾਉਣੀ, ਆਪੇ ਕਰਨਾ ਪੈਣਾ ਵਾ ਤੇ ਕਰ ਲਿਆ ਕਰੋ।
ਕੀ ਕਰਨਾ ਵਾ ਆਪੇ ਹੀ?
ਹਾਂ।
ਅਸੀਂ ਉਹਨਾਂ ਮਾਰੇ ਡਏ, ਕਾਹਦੇ ਲਈ ਡਏ ਆ?
ਉਹਨਾਂ ਮਾਰੇ ਡਏ ਆ।
ਹੋਰ ਕੀ ਆ, ਜਦੋਂ ਕੁੜੀ ਆਉਂਦੀ ਤੇ ਉਹਦੇ ਵੱਲ ਵੇਂਦੇ ਮਰਵਾਉਣ ਡੇ।
ਆਹ ਨਿੱਕੀ ਨਿੱਕੀ ਜੀਆ ਜੰਤ ਡਈ ਓ ਸਾਨੂੰ ਮਰਵਾਉਣ।
ਜੇ ਕੁੜੀ ਆਉਂਦੀ ਤੇ ਉਹਦੇ ਵੱਲ ਹੀ ਵੇਂਦੇ ਰਹਿੰਦੇ ਆ ਵੀ ਕੀ ਦਿੰਦੀ, ਕੀ ਕਰਦੀ ਆ, ਉਹਨੂੰ ਭਰੀ ਜਾਨੀ, ਉਹਨੂੰ ਭਰੀ ਜਾਨੀ ਆ।
ਹਾਂ, ਕੁੜੀ ਵੱਲ ਕੁੜੀ ਨੇ ਵਿਚਾਰੀ ਨੇ ਹੁਣ ਤੁਹਾਨੂੰ ਇਹਨਾਂ ਨੂੰ ਦੇਈ ਜਾਣਾ, ਉਹਨੂੰ ਆਪਣੇ ਘਰ ਦੀ ਨਹੀਂ ਲੋੜ।
ਲੋੜ ਵਾ ਉਹਨੂੰ, ਹੱਦ ਹੀ ਹੋ ਗਈ ਕਿਤੇ ਇਹਨਾਂ ਵਾਲੀ।
ਆਹੋ,
ਚਲੋ ਬੰਦਾ ਵੇਖ ਹੀ ਲੈਂਦਾ ਵੀ ਇੰਨੀ ਦੁਪਹਿਰ ਲੱਗੀ, ਇੰਨੀ ਧੁੱਪ ਲੱਗੀ, ਜਾ ਕੇ ਵੇਖੀਏ ਵੀ ਆਏ ਬਾਹਰੋਂ।
ਉਹ ਚੱਲ ਘਰ ਜਾ ਕੇ ਤੇ ਮੈਨੂੰ ਪਾਣੀ ਫੜਾ, ਮੈਨੂੰ ਧੁੱਪੋਂ ਆਏ ਆ।
ਰੱਬਾ, ਇੰਨੀ ਗਰਮੀ, ਏਸੀ ਨਾ ਹੋਵੇ ਤੇ ਮੇਰਾ ਤੇ ਓਦਾਂ ਹੀ ਬੁਰਾ ਹਾਲ ਹੋ ਜੇ। ਇਹ ਨਾ ਚੰਗਾ ਮੈਨੂੰ ਵੇਲੀ ਦਾ ਨਹੀਂ ਕਰਨਾ ਪੈਂਦਾ। ਮਾਈ ਬੁੱਢਾ ਡਏ ਸਵੇਰ ਦੇ। ਝਾੜੂ ਪੋਚੇ ਵਾਲੀ ਵੀ ਚੰਗਾ ਸਗੋਂ ਸਵੇਰੇ ਕਰ ਗਈ ਆ, ਆ ਕੇ ਮੇਰੇ ਤੇ ਰੋਟੀਆਂ ਲਾਉਂਦੀ ਦੀ ਜ਼ਬਾਨ ਬਾਹਰ ਆ ਗਈ ਆ। ਇੰਨੀ ਗਰਮੀ ਕਿਤੇ ਮੰਦਾ ਹੀ ਹਾਲ ਵਾ।
ਬਹਿ ਜਾਓ ਇੱਥੇ, ਮੈਂ ਪਾਣੀ ਲਿਆਵਾਂ।
ਘੜੀ ਲੰਮੇ ਪੈ ਲਾ। ਮੰਮੀ ਡੈਡੀ ਹੁਣਾਂ ਦਾ ਕੀ ਪਤਾ ਜੇ ਉਹਨਾਂ ਨੇ ਕਦੋਂ ਆਉਣਾ ਵਾ। ਜੇ ਆਉਣਗੇ ਵੀ ਤੇ ਰੋਟੀਆਂ ਪਕਾ ਕੇ ਰੱਖੀਆਂ ਵਾ, ਆਪੇ ਫੜ ਕੇ ਖਾ ਲੈਣਗੇ। ਘੜੀ ਸੌਂਨੇ ਆ ਦੁਪਹਿਰੇ, ਹੁਣ ਬਾਹਰ ਨਿਕਲ ਕੇ ਕੀ ਕਰਨਾ ਵਾ। ਹਾਏ ਰੱਬਾ ਵੇ।
ਹੈ ਕੋਈ ਫਿਕਰ ਫਾਕਾ? ਬਾਹਰੋਂ ਭਾਵੇਂ ਕੋਈ ਭਾਂਡੇ ਚੁੱਕ ਕੇ ਲੈ ਜੇ, ਇਹਨਾਂ ਨੀ ਪਤਾ ਵੀ ਕੋਈ ਬਾਹਰੋਂ ਆਇਆ, ਕਿਸੇ ਨੂੰ ਪਾਣੀ ਧਾਣੀ ਫੜਾਉਣਾ ਵਾ। ਅੰਦਰ ਏਸੀ ਛੱਡ ਕੇ ਤੇ ਪਈ ਜਾ ਮਜ਼ਿਆਂ ਦੇ ਨਾਲ ਕਿਤੇ।
ਜਾਓ ਘੁੱਟ ਪਾਣੀ ਪੀ ਲਈਏ, ਗਰਮੀ ਨਾਲ ਮਰ ਰਹੇ ਆ।
ਰੋਟੀ?
ਰੋਟੀ ਮੇਰੀ ਉਧਰੇ ਉਸੇ ਅੰਦਰ ਹੀ ਲੈ ਆਵੀਂ, ਉੱਥੇ ਹੀ ਖਾ ਲੂੰਗਾ।
ਹਾਂ, ਇੱਥੇ ਨੀ ਖਾਣੀ? ਚੱਲ ਉੱਥੇ ਚੱਲ ਜਾ, ਉੱਥੇ ਲਿਆ ਦਿੰਦੀ ਆ।
ਆਹੋ,
ਹੋਰ ਮਹਾਰਾਣੀ ਛੱਡ ਕੇ ਪੱਖਾ ਪਈ ਆ ਏਸੀ ਛੱਡ ਕੇ।
ਚਲੋ ਉਹਦੇ ਕਰਮਾਂ 'ਚ ਹੋਣਗੇ।
ਆਹੋ,
ਤਾਈ ਜੀ ਘਰੇ ਜੇ?
ਘਰੇ ਹੀ ਆ, ਆ ਜਾ ਪੁੱਤ।
ਹਾਂ, ਹੋਰ ਠੀਕ ਠਾਕ ਤਾਈ ਜੀ?
ਠੀਕ ਠਾਕ ਆ, ਵਧੀਆ, ਤੁਸੀਂ ਆਪਣੀ ਸੁਣਾਓ।
ਹਾਂ, ਆਪਣਾ ਵੀ ਠੀਕ ਆ, ਵਧੀਆ। ਕੀ ਕਰਨ ਡਈ ਕਵਲ?
ਹਾਂ, ਕੀ ਕਵਲ ਸੁੱਤੀ ਹੀ ਅੰਦਰ ਏਸੀ ਛੱਡ ਕੇ। ਆਈ
ਕੰਮ ਨੀ ਕੋਈ? ਸਾਰੇ ਨਿਬੜ ਗਏ ਆ?
ਕੰਮ ਕਾਹਦਾ ਵਾ?
ਹੂੰ
ਝਾੜੂ ਪੋਚਿਆਂ ਵਾਲੀ ਝਾੜੂ ਪੋਚੇ ਲਾ ਗਈ ਆ, ਬਹੁ ਘਰੋਂ ਫੇਰ ਗਈ ਆ। ਦੋ ਰੋਟੀਆਂ ਲਾਉਂਦੀ ਨਹੀਂ ਭਾਰ ਆਉਂਦਾ ਵਾ, ਨਾ ਕਿਸੇ ਨੂੰ ਫੜਾਉਣੀ ਆ, ਨਾ ਕਿਸੇ ਨੂੰ ਕੋਹ ਵਾ, ਆਪੇ ਫੜੋ ਤੇ ਖਾ ਲਓ, ਵਲੇਟ ਕੇ ਰੱਖਤੀਆਂ ਵਾ।
ਹੂੰ ਅੱਛਾ, ਫੜਾਉਂਦੀ ਨੀ?
ਨਾ, ਵੇਖ
ਇਹ ਮਾੜਾ ਹੀ ਕੰਮ ਹੋਣਾ ਫਿਰ ਉਹਦੇ ਵਾਸਤੇ ਵੀ।
ਮਾੜਾ ਤੁਸੀਂ ਵੇਖਣ ਹੀ ਡਏ ਹੋ।
ਮੈਂ ਵੇਖਣ ਦੀ ਤੇ ਮੈਨੂੰ ਗੱਲ ਯਾਦ ਆ ਗਈ ਇੱਕ, ਉਸ ਦਿਨ ਮੈਨੂੰ ਭੈਣ ਪੰਮੋ ਟੱਕਰੀ ਤੇ ਮਿਲੀ ਸੀ ਮੈਨੂੰ, ਤੇ ਅੱਖਾਂ 'ਚ ਪਾਣੀ ਜਿਹਾ ਆਇਆ ਸੀ ਤੇ ਮੈਂ ਕਿਹਾ ਕਦੋਂ ਕੁ ਦੀ ਆਈ?
ਹਾਂ।
ਦਸ ਕੁ ਵਜੇ ਦੀ ਆਈ ਆ ਸਵੇਰ ਦੀ, ਤੇ ਹੁਣ ਤੇ ਚਾਰ ਵੱਜ ਗਏ ਉਦੋਂ ਜਦੋਂ ਮੈਨੂੰ ਮਿਲੀ ਆ।
ਅੱਛਾ।
ਤੇ ਅੱਖਾਂ 'ਚ ਬੜਾ ਪਾਣੀ ਜਿਹਾ ਸੀ ਤੇ ਮੈਂ ਕਿਹਾ ਕੀ ਗੱਲ ਹੋਈ ਆ?
ਹਾਂ।
ਤੇ ਦੱਸਿਆ ਨੀ ਮੈਨੂੰ ਕੁਝ ਵੀ ਉਹਨੇ।
ਦੱਸਣਾ ਕੀ ਸੀਗਾ, ਜਿਉਂ ਸਵੇਰ ਦੀ ਆਈ ਸੀ ਵਿਚਾਰੀ, ਨਾ ਉਹਨੂੰ ਕਦੇ ਕਿਸੇ ਨੇ ਕੋ ਪੁੱਛਿਆ, ਨਾ ਗਿੱਛਿਆ, ਨਾ ਕਿਤੇ ਅੰਦਰੋਂ ਬਾਹਰ ਨਿਕਲੀ, ਨਾ ਕੋ ਉਹ ਤਾਂ ਹੀ ਉਹ ਚੁੱਪ ਕਰਕੇ ਤੇ ਚੱਲ ਗਈ।
ਹੂੰ ਹੂੰ
ਮੈਂ ਤੇ ਬਥੇਰਾ ਆਖਿਆ ਵੀ ਧੀਏ ਬਹਿ ਜਾ, ਮੈਂ ਰੋਟੀ ਬਣਾਉਣੀ ਆ। ਹਾਂ, ਆਂਦੀ ਵੀ ਨਹੀਂ ਮੈਂ ਨਹੀਂ ਖਾਣੀ, ਤੁਸੀਂ ਤੇ ਅੱਗੇ ਖਪੇ ਤਪੇ ਆਏ ਹੋ ਤੇ ਮੈਂ ਰੋਟੀ ਕੀ ਖਾਣੀ ਆ ਹੁਣ।
ਹੂੰ ਹੂੰ ਨਹੀਂ ਫਿਰ ਇਹ ਗੱਲ 'ਚ ਉਹਦੀ ਗਲਤੀ ਆ ਕਵਲ ਦੀ।
ਗਲਤੀ ਤੇ ਤੂੰ ਵੇਖਣ ਹੀ ਡਈ ਆ।
ਹੂੰ ਗਲਤੀ ਆ ਤੇ ਏਦਾਂ ਨਹੀਂ ਕਰਨਾ ਚਾਹੀਦਾ।
ਹੂੰ
ਨਨਾਣ ਆਈ ਸੀ ਫਿਰ ਕੀ ਸੀ, ਅੰਦਰੋਂ ਨਿਕਲਦੀ ਆਪਣੇ।
ਉਹ ਅਕਲ ਲੋਕੀ ਤੇ ਕਦੇ ਭਰਜਾਈਆਂ ਦੌੜੀਆਂ ਫਿਰਦੀਆਂ ਨਨਾਣਾਂ ਦੇ ਅੱਗੇ ਪਿੱਛੇ, ਉਹਨੂੰ ਤੇ ਵੇਖ ਕੇ ਕਿਤੇ ਬੁਖਾਰ ਹੀ ਹੋ ਜਾਂਦਾ, ਉਹ ਤੇ ਅੰਦਰ ਹੀ ਵੜ ਜਾਂਦੀ ਆ।
ਹੂੰ ਤੇ ਜਦੋਂ ਭੈਣਾਂ ਆਉਂਦੀਆਂ ਉਦੋਂ ਕਿੱਦਾਂ ਨਿਕਲਦੀ ਆ ਬਾਹਰ?
ਉਦੋਂ ਬਥੇਰਾ ਨੱਠੀ ਭੱਜੀ ਫਿਰਦੀ ਆ।
ਅੱਛਾ।
ਆਪਣੇ ਜਦੋਂ ਆਉਂਦੇ ਉਦੋਂ ਬੜੀ ਦੌੜੀ ਫਿਰਦੀ ਆ, ਜਦੋਂ ਨਨਾਣਾਂ ਆਉਂਦੀਆਂ ਚਾਹੇ ਕੋਈ ਮੇਰਾ ਆ ਜਾਂਦਾ ਉਦੋਂ ਅੰਦਰੇ ਹੀ ਵੜ ਜਾਂਦੀ, ਉਦੋਂ ਨਹੀਂ ਨਿਕਲਣਾ ਬਾਹਰ ਇਹਨੇ।
ਹੂੰ ਗਲਤੀ ਹੈ, ਬਹੁਤ ਵੱਡੀ ਗਲਤੀ ਉਹਦੇ ਚ। ਕੋਈ ਨੀ ਸਮਝਾਉਂਗੀ, ਕਿਤੇ ਟੱਕਰੂਗੀ ਮੈਨੂੰ ਵੀ, ਅੰਦਰੋਂ ਨਿਕਲੂਗੀ ਤੇ ਮੈਂ ਪੁੱਛੂੰਗੀ ਭਲਾ।
ਸਮਝਾ ਲਈ ਤੂੰ, ਸਮਝਾ ਲਈ ਤੂੰ, ਸਮਝਾ ਲਈ
ਆਹੋ, ਮੁੰਡੇ ਨੂੰ ਨਾ ਤਾਂ ਕਰੂੰਗੀ ਫੋਨ ਫਿਰ ਮੈਂ।
ਕਰ ਲਈ, ਮੈਂ ਤੇ ਕਰ ਕਰਕੇ ਵੇਖ ਲਿਆ, ਤੂੰ ਹੀ ਕਰ ਲਾ।
ਆਹੋ।
ਚੱਲ ਪੁੱਛ ਕੇ ਵੇਖ ਲਈ। ਅੱਗੇ ਵੀ ਇੱਕ ਦਿਨ ਨਾ ਏਦਾਂ ਹੀ ਕਰਦੀ ਸੀ ਕੁੜੀ, ਅੱਗੇ ਵੀ ਇੱਕ ਦਿਨ ਭੁੱਖਣ ਪਾਣੀ ਚੱਲ ਗਈ ਤੇ ਮੈਂ ਉਹਨਾਂ ਨੂੰ ਵੀ ਫੋਨ ਕੀਤਾ ਇਹਦੇ ਪੇਕਿਆਂ ਨੂੰ, ਉਹ ਵੀ ਵਿਚਾਰੇ ਆਏ, ਉਹ ਵੀ ਮੱਥੇ ਦੀਆਂ ਠੀਕਰੀਆਂ ਭੰਨ ਕੇ ਚੱਲ ਗਏ।
ਹੂੰ ਅੱਛਾ।
ਇਹਨੇ ਨੀ ਅਸਰ ਕੀਤਾ, ਉਦੋਂ ਆਂਦੀ ਹਾਂ ਠੀਕ ਵਾ ਠੀਕ ਵਾ, ਜਿੱਦਾਂ ਕਹਣਗੇ ਉਦਾਂ ਹੀ ਮੈਂ ਕਰੂੰ, ਪਰ ਇਹਨੇ ਅਸਰ ਨਹੀਂ ਕੀਤਾ, ਫੇਰ ਇਹਦਾ ਉਹੋ ਹੀ ਹਾਲ ਵਾ। ਚੱਲ ਤੂੰ ਹੀ ਕਰਕੇ ਵੇਖ ਲਈ ਫਿਰ।
ਹੂੰ ਕੋਈ ਨੀ ਮੈਂ ਪੁੱਛੂੰਗੀ।
ਆਹ
ਹਾਂ ਮਿਲਦੀ ਆ ਨਾ, ਉੱਠਦੀ ਆ ਤੇ ਫਿਰ ਨਾ ਉਹ ਪੁੱਛਦੀ ਆ ਫਿਰ ਮੈਂ।
ਪੁੱਛ ਲਾ, ਤੂੰ ਵੀ ਪੁੱਛ ਲਾ, ਠਾਲ ਲਾ, ਉਹ ਕਿਹੜੀ ਕੱਚੀ ਨੀਂਦੇ ਉੱਠ ਚੱਲੀ ਆ।
ਆਹੋ।
ਲੱਗਦਾ ਮੰਮੀ ਹੁਣੀ ਆ ਗਏ ਆ। ਹੋਰ ਵੀ ਜਾਪਦਾ ਕੋਈ ਫੋਨ ਡਿਆ ਵਾ, ਗੱਲਾਂ ਤੇ ਡਏ ਕਿਸੇ ਨਾਲ ਕਰਨ, ਵੇਖਾਂ ਭਲਾ ਉੱਠ ਕੇ। ਮੇਰੇ ਤੇ ਹੀ ਤਵਾ ਲੱਗਣ ਡਿਆ ਵਾ। ਇੱਕ ਤੇ ਆਹ ਫੱਫੇ ਕੁੱਟਣੀ, ਸਾਰੇ ਘਰੋਂ ਘਰੀ ਦੁਪਹਿਰੇ ਸੁੱਤੇ ਹੀ ਉਹ ਤੇ ਇਹ ਆ ਕੇ ਤੇ ਕਿੱਦਾਂ ਡਈ ਮਾਤਾ ਨੂੰ ਭੜਕਾਉਣ। ਆਪਣਾ ਘਰ ਇਹਦੇ ਕੋਲ ਸਾਂਭਿਆ ਨਹੀਂ ਜਾਂਦਾ।
ਤੇ ਨਿਆਣੇ ਤੇ ਲਿਆਈ ਨੀ ਸੀ ਨਾਲ ਉਦਣ, ਉਹ ਐਤਵਾਰ ਛੁੱਟੀ ਸੀ।
ਨਿਆਣੇ ਉਹਨੇ ਕੀ ਲਿਆਉਣੇ ਸੀ?
ਹਾਂ
ਜਦੋਂ ਉਹਨੂੰ ਹੀ ਨੀ ਵੇਖ ਕੇ ਸੁੱਖ ਹੋਣਾ ਤੇ ਨਿਆਣਿਆਂ ਨੂੰ ਵੇਖ ਕੇ ਸੁਖੀ ਹੁੰਦੀ ਆ।
ਮੁੰਡਾ ਤੇ ਵਾਹਵਾ ਜਵਾਨ ਵਾ ਤੇ ਮੋਟਰਸਾਈਕਲ ਤੇ ਨਾਲੇ ਆ ਜਾਂਦੀ, ਕੁੜੀਆਂ ਨਾਲ ਲੈ ਆਉਂਦੀ, ਨਾਲੇ ਮੁੰਡਾ ਆ ਜਾਂਦਾ, ਫਿਰ ਤੁਰ ਜਾਂਦੇ।
ਵਾਹ ਤੇ ਜਾਂਦੇ ਧੀਏ, ਪਰ ਕੋਈ ਗਾੜੀ ਚਾਅ ਕਰੇ ਤੇ ਨਿਆਣੇ ਆਉਣ। ਜਦੋਂ ਆਉਂਦਿਆਂ ਨੂੰ ਉਹਨਾਂ ਨੂੰ ਵਿਚਾਰਿਆਂ ਨੂੰ ਕਿਸੇ ਨੂੰ ਚਾਹ ਨੀ, ਪਾਣੀ ਨੀ, ਰੋਟੀ ਨੀ ਪੁੱਛਣੀ ਤੇ ਨਿਆਣੇ ਉਹਨਾਂ ਕੀ ਆਉਂਦੇ ਨਾਨਕੇ ਫਿਰ, ਜਿੰਨਾ ਕੋ ਕੋਈ ਚਾਅ ਕਰੇ। ਤੂੰ ਆਪ ਸਿਆਣੀ ਆ।
ਗਲਤੀ ਆ, ਬਹੁਤ ਵੱਡੀ ਗਲਤੀ ਆ। ਕਿ ਹੀਰਾ ਉਹ ਨਾ, ਉਹਨੂੰ ਮੈਂ ਸਮਝਾਉਂਗੀ ਵੀ ਭਣੇਵੇਂ ਭਣੇਵੀਆਂ ਵੀ ਸਾਰੇ ਚੰਗੇ ਹੁੰਦੇ ਆ, ਆਪਣੇ ਨੀ ਕਿ ਰਿਸ਼ਤੇਦਾਰ ਧੀਏ ਭਤੀਜੀਆਂ ਨੂੰ ਪੁੱਛਣਾ ਵਾ।
ਇਹ ਵੀ ਆਪਣੇ ਹੁੰਦੇ ਆ, ਘਰ ਦੇ ਆ, ਦੋ ਤੇ ਆ।
ਜਦੋਂ ਨਹੀਂ ਪੁੱਛਦੀ ਤੇ ਫਿਰ ਸਾਡਾ ਢਿੱਡ ਪੁੱਛਿਆ ਹੀ ਜਾਣੀਦਾ ਵਾ। ਸਾਡੇ ਤੇ ਦੋਤੇ ਦੋਤੀਆਂ ਵਾ, ਸਾਨੂੰ ਤੇ ਦੁੱਖ ਆਉਂਦਾ ਹੀ ਆ ਨਾ।
ਚੱਲ ਕੋਈ ਨੀ, ਮੈਂ ਪੁੱਛੂੰਗੀ।
ਆਹ ਪੁੱਛ ਕੇ ਤੂੰ ਹੀ ਵੇਖ ਲਈ। ਹੈ ਨੀ ਗਾ, ਉਹਨੇ ਉਹਨੇ ਨੀ ਗੀ ਮੰਨਣਾ, ਜੋ ਮਰਜ਼ੀ ਕਰ ਲਾ।
ਹਾਂ ਠੀਕ, ਹਾਂ ਚੱਲ
ਉਹਨੂੰ ਨੀ ਨਿਆਣਿਆਂ ਨੂੰ ਨਿਆਣਾ ਚਾਹ ਵੀ ਕਰ ਲਿਆਈ ਨੀ, ਉਹ ਆਪ ਹੀ ਆ ਜਾ ਕਰੇ ਤੇ ਦੀਦੀ ਐਤਵਾਰ ਵਾ, ਤੂੰ ਲੈ ਕੇ ਕਿਉਂ ਨੀ ਆਈ ਨਿਆਣੇ?
ਕੋਈ ਹਾਂ ਨਹੀਂ, ਫਰਜ਼ ਵਾ ਤੇ ਫੋਨ ਕਰੇ ਕਰੇ ਆਪ।
ਹਾਂ ਭੈਣੇ, ਇਹ ਤੇ ਏਦਾਂ ਦੀ ਆ, ਜਦੋਂ ਨਿਆਣੇ ਆ ਜਾਂਦੇ ਇਹਦਾ ਤਾਂ ਮੱਥਾ ਹੀ ਦੁਖ ਜਾਂਦਾ ਵੇਖ ਕੇ ਉਹਨਾਂ ਵੱਲ। ਇਹ ਤਾਂ ਕਿਤੇ ਜਰਦੀ ਨੀ ਉਹਨਾਂ ਨੂੰ।
ਨਹੀਂ ਕੀ ਨਹੀਂ ਮੈਂ ਨਿਆਣਿਆਂ ਨੂੰ ਪੁੱਛਦੀ, ਆਇਆ ਗਿਆ ਦਾ ਬਥੇਰਾ ਚਾਅ ਕਰਦੀ, ਜਿੰਨਾ ਕੁ ਮਾਂ ਉਹਨਾਂ ਦੀ ਗੁਣ ਪਾਉਂਦੀ ਉਹਨਾਂ ਕੁ ਗਾੜੀ ਨਿਆਣਿਆਂ ਨੇ ਪਾਉਣਾ।
ਕੀ ਮਾਂ ਨੂੰ ਤਾਂ ਕੀ ਹਾਰ ਪਾਉਣ ਡਈ ਆ, ਕੀ ਉਹਨੂੰ ਆਈ ਨੂੰ ਪਰੋਸ ਪਰੋਸ ਕੇ ਦਿੰਦੀ ਰਹਿਨੀ ਆ, ਉਹਨਾਂ ਕਿ ਤੂੰ ਨਿਆਣਿਆਂ ਦੇ ਦੁਆਲੇ ਹੋਈ ਰਹਿਨੀ ਆ ਤਾਂ ਹੀ।
ਆਇਆ ਗਿਆ ਨੂੰ ਪੁੱਛਦੀ ਤੇ ਹੈਗੀ, ਉਹ ਕੁਛ ਹੀ ਹੁੰਦਾ।
ਕੀ ਪੁੱਛਦੀ ਆ?
ਤੁਸੀਂ ਨੀ ਨਾ ਕਰਨਾ।
ਨਾ ਕਰਨਾ ਵਾ ਤੇਰਾ, ਨਾ ਨਹੀਂ ਕਰਨਾ।
ਕਵਲ, ਤਾਈ ਜੀ ਨੇ ਕੁਛ ਨੀ ਗਾ ਕਿਹਾ।
ਜਾ ਭੈਣੇ ਬੈਠੀ ਰਹਿ ਤੂੰ ਵੀ ਚੁੱਪ ਕਰਕੇ, ਮੈਂ ਸਭ ਕੁਝ ਅੰਦਰ ਸੁਣ ਡਈ ਸੀ।
ਤੈਨੂੰ ਤੂੰ ਹੀ ਨੀ ਬੋਲਣ, ਤੈਨੂੰ ਸਮਝਾਵੇ ਵੀ ਤੈਨੂੰ ਕੌਣ ਤੈਨੂੰ ਸਮਝਾ।
ਕਿੱਦਾਂ ਤੁਸੀਂ ਪੰਪ ਦੇਣ ਡਏ ਆ ਕੇ ਸਾਡੀ ਮੰਮੀ ਨੂੰ?
ਉਹ ਸੱਚੇ ਆ ਵਿਚਾਰੇ।
ਚੰਗੀ ਸੱਚੀ, ਸਾਰੇ ਲੋਕੀ ਸੁੱਤੇ ਆ ਤੇ ਤੁਸੀਂ ਆਪ ਤੇ ਡਏ ਆ ਪੰਪ ਦੇਣ।
ਆਹੋ, ਨਹੀਂ ਨੀ ਜਾ ਨੀ ਜਾ, ਤੋਵਾ ਹੀ ਤੋਵਾ ਤੇਰੇ। ਉਹ ਸੱਚੇ ਆ, ਸਾਰੀ ਦਿਹਾੜੀ ਉਹ ਬਾਹਰ ਮਰਦੇ ਰਹਿੰਦੇ ਕੰਮ, ਤੂੰ ਮਾਰ ਅੰਦਰ ਵੜ ਕੇ ਸੁੱਤੀ ਰਹਿਨੀ ਆਰਾਮ ਦੇ ਨਾਲ।
ਆਹ ਤੇ ਫਿਰ ਕੀ, ਸੁੱਤੇ ਰਹਿੰਦੇ, ਸਾਰੇ ਲੋਕੀ ਸੌਂਦੇ ਆ। ਤੈਨੂੰ ਹੀ ਚੈਨ ਹੈ ਨੀ ਗੀ, ਘਰ ਘਰ ਦੁਪਹਿਰੇ ਤੁਰੀ ਫਿਰਦੀ, ਬੰਦਾ ਘੜੀ ਦੁਪਹਿਰੇ ਆਰਾਮ ਕਰ ਲੇ।
ਨੀ ਜਾ ਜਾ, ਟੱਕੀ ਰਹਿ, ਬੜੀ ਸਿਆਣੀ ਆਪਣੇ ਆਪ ਤੋਂ ਬਣਦੀ ਆ। ਉਹ ਸੱਸ ਸਹੁਰਾ ਤੇਰਾ ਬਾਹਰ ਮਰਦੇ ਫਿਰਦੇ ਧੁੱਪੇ, ਉਹਨਾਂ ਨੂੰ ਵੀ ਕਿਤੇ ਵਿਚਾਰਿਆਂ ਨੂੰ ਪਾਣੀ ਧਾਣੀ ਕਿਤੇ ਪੁੱਛ ਲਿਆ ਕਰ ਘੁੱਟ ਕਿਤੇ।
ਤੇ ਫਿਰ ਕੀ, ਪੁੱਛਿਆ ਵਾ ਉਹਨਾਂ ਨੂੰ ਵੀ।
ਆਹੋ, ਮਾਰ ਬਹਿ ਜੰਨੀ ਅੰਦਰ ਏਸੀ ਲਾ ਕੇ, ਤੈਨੂੰ ਕਿਤੇ ਆਪਣੇ ਆਪ ਚ ਪਤਾ ਹੀ ਨਹੀਂ ਬਾਹਰ ਕੋਈ ਆਇਆ।
ਏਸੀ ਲਾਉਣ ਨਹੀਂ ਹੁੰਦੇ ਆ ਵੇਖਣ ਨੂੰ ਵੀ।
ਸਿਆਣੇ ਬਿਆਣੇ ਦੀ ਵੀ ਤੈਨੂੰ ਮਾਸਾ ਜਿੰਨੀ ਅਕਲ ਨਹੀਂ ਤੈਨੂੰ ਕਿਸੇ ਸਿਆਣੇ ਬਿਆਣੇ ਦੀ ਹੈਗੀ। ਜਾ ਨੀ ਜਾ, ਟੱਕੀ ਰਹਿ। ਸ- ਸਹੁਰੇ ਨੂੰ ਪੁੱਛਿਆ ਕਦੋਂ ਦਾ ਵਿਚਾਰਾ ਧੁੱਪੇ ਆ ਕੇ ਤੇ ਲੰਮੇ ਪਿਆ ਵਾ ਬਾਹਰੇ ਹੀ, ਕੋਈ ਫ- ਪੱਖਾ ਨੀ, ਕੋਈ ਲੈਣ ਨੀ, ਕੋਈ ਪਾਣੀ ਨੀ, ਕੋਈ ਧਾਣੀ ਨੀ ਦਿੱਤਾ ਕਿਤੇ ਉਹਨੂੰ ਵਿਚਾਰੇ ਨੂੰ।
ਤੇ ਜਾ ਭੈਣੇ ਜਾਣ ਦੇ, ਜਾ ਤੂੰ ਆਪਣਾ ਸੱਸ ਸਹੁਰਾ ਸਾਂਭ, ਮੈਂ ਸਾਂਭ ਲੂੰ।
ਜਾ ਨੀ ਜਾ, ਆ ਕੇ ਵੇਖ ਮੇਰਾ ਸੱਸ ਸਹੁਰਾ, ਚਿੱਟੇ ਕੱਪੜੇ ਪਾ ਕੇ ਉਹਨਾਂ ਨੂੰ ਬਿਠਾਇਆ ਵਾ, ਹੋਰ ਰੋਟੀ ਪਾਣੀ ਖਵਾਲ ਕੇ ਐਨ ਪੱਖਾ ਲਾਇਆ, ਏਸੀ ਲਾ ਕੇ ਸਵਾਲੇ ਆ।
ਅੱਛਾ,
ਆਹੋ,
ਆਪ ਨਿਕਲ ਆਈ ਵੀ ਚੱਲ ਮੈਂ ਦੋ ਲੋਕਾਂ ਦੇ ਘਰ ਕੋਟਾਂ ਵਾਂ।
ਮੈਂ ਤੇ ਆ ਗਈ ਤਾਈ ਜੀ ਦਾ ਕਰਕੇ, ਮੈਂ ਕਿਹਾ ਚੱਲ ਜਾਨੀ, ਚੱਲ ਵੇਖ ਆਈ ਆਉਣੀ।
ਅੱਛਾ,
ਮੈਨੂੰ ਕਹੇ ਪਵਾੜੇ ਹੱਥੀਂ ਆ ਗਾਲੀ ਇੰਨੀ ਤੂੰ ਕਿਤੇ ਪੈਣੀ ਆ ਉੱਡ ਉੱਡ ਕੇ, ਤੈਨੂੰ ਕਿਸੇ ਨੇ ਅਕਲ ਨੀ ਸਿਖਾਈ ਤੈਨੂੰ ਕਿਤੇ।
ਤੂੰ ਹੀ ਚੰਗੀ ਭੈਣ, ਤੂੰ ਹੀ ਚੰਗੀ ਆ।
ਜਾ ਨੀ ਜਾ, ਤੇਰੇ ਨਾਲ ਮੈਂ ਸੌ ਗੁਣਾ ਚੰਗੀ ਆ।
ਕੀ ਮਤਲਬ ਤੇਰਾ, ਅਸੀਂ ਲੁੱਚੇ ਲੰਡੇ ਆ?
ਲੁੱਚੇ ਲੰਡਿਆਂ ਦੀ ਗੱਲ ਨਹੀਂ ਹੁੰਦੀ, ਕੋਈ ਵੱਡਿਆਂ ਦੀ ਇੱਜ਼ਤ ਹੁੰਦੀ ਆ। ਤੈਨੂੰ ਤੇ ਘਰ ਆਣ ਦੀ ਕਿਸੇ ਨੂੰ ਇੱਜ਼ਤ ਨਹੀਂ ਕਰਨੀ ਆਉਂਦੀ। ਜਾ ਬਾਬਾ, ਤੇਰੇ ਨਾਲ ਮੈਂ ਨਹੀਂ ਮੱਥਾ ਲਾਉਂਦੀ।
ਜਾ ਜਾ, ਤੈਨੂੰ ਸੱਦਣ ਨਹੀਂ ਗਿਆ ਕੋਈ। ਮਾਤਾ ਤੂੰ ਇੱਥੇ ਡੁੰਨ ਵੱਟਾ ਬਣ ਕੇ ਬੈਠੀ ਰਹੀ, ਘਰ ਆ ਗਏ ਉਹ ਬੱਤੀ ਬੱਤੀ ਗੱਲਾਂ ਕਰ ਗਈ ਆ।
ਤੇ ਕਰਦੀ ਨਾ ਸ਼ਰੀਕਣੀ ਭੈਣ ਆਈ ਸੀ, ਲੋਕੀ ਸੌ ਕੋਈ ਮੰਜਾ ਡਾਹ ਕੇ ਦਿੰਦਾ, ਕੋਈ ਕੁਛ ਕਰਦਾ, ਤੂੰ ਤੇ ਉਹਦੀ ਆਂਦੀ ਦੀ ਲਾਹ ਪਾ ਕਰਕੇ ਰੱਖ ਦਿੱਤੀ ਆ।
ਤੇ ਤੁਸੀਂ ਬਾਹਰ ਆ, ਮੈਂ ਸਭ ਕੁਝ ਅੰਦਰ ਸੁਣ ਡਈ ਸੀ ਕਿੱਦਾਂ ਇੱਕ ਦੂਜੀ ਨਾਲ ਡਈਆਂ ਜੁੱਤੀਆਂ ਸੀ ਮੇਰੇ ਦੁਆਲੇ।
ਤੇ ਤੇ ਫੇਰ ਜੁੱਟੀਆਂ ਸੀ ਤੇ ਉਹਨੇ ਕੋਈ ਮਾੜੀ ਗੱਲ ਕੀਤੀ ਆ ਤੇਰੇ ਬਾਰੇ? ਕੋਈ ਮਾੜੀ ਇਹੋ ਆਖਿਆ ਨਾ ਕੋਈ ਸੁੱਤੀ ਆ, ਕਿੱਥੇ ਆ, ਨਾ ਤੁਹਾਨੂੰ ਪਾਣੀ ਨਾ ਤੁਹਾਨੂੰ।
ਤੇ ਕੋਈ ਆਪਣੇ ਘਰ ਚੋਂ ਮਰਜ਼ੀ ਕਰੇ, ਉਹਦਾ ਕੀ ਮਤਲਬ ਦੂਜੇ ਘਰੋਂ ਆ ਕੇ ਤੇ ਅੱਗ ਲਾਉਣ ਦਾ?
ਉਹ ਤੀਜੇ ਘਰੋਂ ਆਈ ਆ, ਉਹ ਤੀਜੇ ਘਰ ਹੋ ਗਿਆ ਉਹਦਾ।
ਤੇ ਹੋਰ ਗਈ ਆ।
ਹੱਦ ਹੋ ਗਈ ਤੇਰੇ ਵਾਲੀ, ਤੈਨੂੰ ਕਿਹਾ ਆਏਗਾ ਇਹਦਾ ਪਤਾ ਹੀ ਨਹੀਂ। ਜੇ ਕੁੜੀ ਉਦਣ ਆਈ ਉਹਨੂੰ ਵੀ ਭਜਾਤਾ, ਜੇ ਉਹ ਸ਼ਰੀਕਣੀ ਭੈਣ ਆਈ ਤਾਂ ਤੂੰ ਉਹਨੂੰ ਵੀ ਭਜਾਤਾ।
ਲੋਕੀ ਘਰੋਂ ਘਰ ਕੁੱਤੇ ਆ ਤੇ ਤੁਰੀ ਫਿਰਦੀ ਦੁਪਹਿਰੇ ਘਰ ਘਰ।
ਬਹੁਤ ਸੋਹਣੀ ਤੇਰੀ ਅਕਲ ਵਾ, ਆਏ ਦੀ ਇੰਨੀ ਕਿ ਤੈਨੂੰ ਇੱਜ਼ਤ ਦੱਸੀ ਆ ਵੀ ਆਇਆ ਤੇ ਇਹਨੂੰ ਮੰਜੀ ਡਾਹ ਕੇ ਲੋਕੀ ਕੁਰਸੀ ਡਾਹ ਕੇ ਦਿੰਦੇ ਤੇ ਤੂੰ ਭਜਾਤੀ ਉਸੇ ਵੇਲੇ ਦੁਪਹਿਰੇ ਹੀ। ਹੱਦ ਹੋ ਗਈ ਤੇਰੇ ਵਾਲੀ ਕਿਤੇ।
ਤੇਰੀਆਂ ਵੀ ਆਹੋ ਗੱਲਾਂ ਹੀ ਰਹਿਣੀਆਂ ਵਾ। ਮੇਰੇ ਵੱਲ ਦੀ ਨਾ ਗੱਲ ਕਰੀ ਤੇ ਤਰੀਕਾ ਤੋਂ ਗੱਲਾਂ ਕਰਾ।
ਤੇ ਗੱਲਾਂ ਉਹਨਾਂ ਨੂੰ ਆਪੇ ਦੀਦੀਆਂ ਵਾ, ਉਹਨਾਂ ਨੂੰ ਨੀ ਪਤਾ ਲੱਗਦਾ ਕਿ ਤੂੰ ਕੀ ਕਰਦੀ ਫਿਰਦੀ ਤੇ ਕੀ ਨਹੀਂ।
ਖੁਦ ਕੀ ਕਰਨ ਡਈ ਆ ਮੈਂ?
ਕ- ਕਰਨਾ ਹੋਰ ਕੀ ਆ, ਨਾ ਕਿਸੇ ਨੂੰ ਚਾਹ ਨਾ ਪਾਣੀ ਨਾ ਰੋਟੀ ਕਦੇ ਆਏ ਗਏ ਨੂੰ, ਸਾਰਾ ਦਿਨ ਅਸੀਂ ਡੰਗਰਾਂ 'ਚ ਮਰਦੇ ਰਹਿੰਦੇ ਆ।
ਬੈਠੀ ਸੀ ਮੈਂ ਚਾਹ ਬਣਾ ਦਿੰਦੀ, ਆਵਾਜ਼ ਮਾਰਦੀ ਆ ਤੇ ਤੁਸੀਂ ਤੇ ਚੁਗਲੀਆਂ ਕਰਨ ਡਈਆਂ ਦੋਵੇਂ ਜਣੀਆਂ।
ਜੋ ਕੋ ਲੋਕੀ ਕਹਿੰਦੇ ਆ ਨਾ ਉਹੋ ਹੀ ਦੱਸਣਾ ਤੈਨੂੰ, ਉਹੋ ਹੀ ਕਰਨਾ ਵਾ। ਉਹੋ ਹੀ ਤੇਰੀ ਬੇਇੱਜ਼ਤੀ ਕਰਨੀ ਆ, ਕਰਵਾਉਂਦੀ ਰਿਹਾ ਕਰ। ਘਰਦਿਆਂ ਨਾ ਤੇ ਆਂਡਾ ਲਾ ਲਿਆ ਨਾ, ਹੁਣ ਤਾਂ ਹੀ ਨਾ ਹੁਣ ਲਾ ਕੇ ਦੱਸਦੀ, ਹੁਣ ਕਿਤਾ ਅੰਦਰ ਵ- ਵੜ ਗਈ ਆ ਫੂੰ ਫੂੰ ਕਰਦੀ, ਹੁਣ ਅਗਲੀ ਘਰ ਆਣ ਕੇ ਕਰਕੇ ਗਈ ਕਿ ਨਹੀਂ ਤੇਰੀ ਬੇਇੱਜ਼ਤੀ?
ਤੁਹਾਡੇ ਨਾਲ ਨਹੀਂ ਕੋਈ ਨਜਿੱਠ ਸਕਦਾ।
ਨਜਿੱਠ ਨਹੀਂ ਸਕਦਾ, ਨਜਿੱਠਦੀ ਹਾਂ ਉਹਦੇ ਨਾਲ, ਉਹਦੇ ਵਾਰੀ ਕਿਉਂ ਹੈ ਨੂੰ ਚੱਲ ਗਈ ਹਾਂ।
ਧੰਨ ਆ ਬਾਬਾ ਇਹ ਤੇ ਪਤਾ ਨਹੀਂ ਕਿੱਦਾਂ ਟਾਈਮ ਪਾਸ ਇਹਦੇ ਨਾਲ ਕਰਦੀਆਂ ਵਾ। ਮੈਂ ਵੀ ਤੇ ਕਿਤੇ ਤੋਆ ਹੀ ਤੋਆ ਮੇਰੇ ਮਾਲਕ, ਇੱਕ ਘੜੀ ਆਈ ਆ ਕਿਤੇ ਇਹਨੇ ਤੇ ਕਿਤੇ ਜ਼ਬਾਨ ਮੂੰਹ 'ਚ ਨਹੀਂ ਕਿਤੇ ਆਪਣੇ 'ਚ ਕਿਤੇ ਇਹਨੇ ਪਾਈ ਕਿਤੇ। ਧੰਨ ਹੀ ਆ ਵਿਚਾਰੇ ਕਿਤੇ ਬੁੱਢਾ ਬੁੜੀ ਕਿਤੇ ਕਿੱਦਾਂ ਟਾਈਮ ਪਾਸ ਕਰਦੇ ਉਹਦੇ ਨਾਲ।
ਚੰਗਾ ਹੋ ਗਿਆ ਜੀ ਖੁੰਬ ਠੱਪੀ ਗਈ, ਇਹ ਤੇ ਕਿਸੇ ਨੂੰ ਵਾਰੇ ਨਹੀਂ ਆਉਣ ਦਿੰਦੀ। ਇਹਦੇ ਰਾਜੇ ਚ ਘਰਦਿਆਂ ਨਾ ਕਰ ਲਈਦੀਆਂ, ਬਾਹਰੋਂ ਵੀ ਲੋਕੀ ਕਰਾਉਣਗੇ। ਚੰਗੀ ਇਹਦੀ ਅਗਲੀ ਨੇ ਬ- ਖੁੰਬ ਠੱਪੀ ਆ, ਭੂੰ ਭੂੰ ਕਰਦੀ ਅੰਦਰ ਨੂੰ ਗਈ ਕਿ ਨਹੀਂ? ਇਹ ਤਾਂ ਲੋਕੀ ਅੰਦਰ ਵਾੜਦੀਆਂ ਹੀ ਓ। ਹੁਣ ਕਰਕੇ ਦੱਸਦੀ ਹਾਂ ਉਹਦੇ ਨਾਲ ਗੱਲ, ਇਹਨੂੰ ਲੱਗਦਾ ਪਤਾ।